ਨਕੋਦਰ ਦੇ ਗੁੱਗਾ ਜਾਹਰਵੀਰ ਮੰਦਿਰ ਦੇ ਦਰਸ਼ਨ ਕਰਾ ਰਹੇ ਹਾਂ। ਜਨਮ ਅਸ਼ਟਮੀ ਦਾ ਸ਼ੁਭ ਦਿਹਾੜਾ ਔਰ ਕੱਲ ਜਿਹੜਾ ਗੁੱਗਾ ਜਾਹਰਵੀਰ ਦਾ ਮੇਲਾ ਲੱਗੇਗਾ, ਮੇਲੇ ਦੇ ਦਰਸ਼ਨ ਤੁਹਾਨੂੰ ਕਰਾ ਰਹੇ ਹਾਂ। ਸਭ ਤੋਂ ਪਹਿਲੇ ਜਗ੍ਹਾ ਦੇ ਦਰਸ਼ਨ ਕਰਾ ਰਹੇ ਹਾਂ। ਭਗਤ ਜੀ ਬੈਠੇ ਨੇ ਅੰਦਰ ਔਰ ਦੂਰੋਂ ਦੂਰੋਂ ਸੰਗਤਾਂ ਇੱਥੇ ਚੱਲ ਕੇ ਸ਼ੀਸ਼ ਨਿਵਾਉਣ ਆਉਂਦੀਆਂ ਨੇ। ਦੂਰੋਂ ਦੂਰੋਂ ਸੰਗਤ ਆਉਂਦੀ ਆ, ਦੇਸ਼ ਵਿਦੇਸ਼ਾਂ ਤੋਂ ਆ ਕੇ ਇਹ ਜਗ੍ਹਾ ਦੇ ਦਰਸ਼ਨ ਕਰਦੇ ਨੇ। ਦਰਸ਼ਨ ਕਰਾਉਂਦੇ ਆ ਤੁਹਾਨੂੰ, ਚੌਂਕੀਆਂ ਦੇ ਵੀ ਦਰਸ਼ਨ ਕਰਾਵਾਂਗੇ, ਭਗਤਾਂ ਨਾਲ ਗੱਲਬਾਤ ਵੀ ਕਰਾਵਾਂਗੇ। ਆਓ ਤੁਹਾਨੂੰ ਲੈ ਚੱਲਦੇ ਆ ਗੁੱਗਾ ਜਾਹਰਵੀਰ ਮੰਦਿਰ ਦੇ ਦਰਸ਼ਨ ਤੇ।
ਜੈ ਗੁੱਗਾ ਜਾਹਰ ਪੀਰ ਦੀ। ਸਾਰੀ ਸੰਗਤ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਤੇ ਗੁੱਗਾ ਜਾਹਰ ਪੀਰ ਦੇ ਮੇਲੇ ਦੀਆਂ ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਟਰਸਟ ਪ੍ਰਬੰਧਕ ਕਮੇਟੀ ਮੰਦਿਰ ਗੁੱਗਾ ਸਾਈਂ ਨਕੋਦਰ, ਜਿਨ੍ਹਾਂ ਦੀ ਦੇਖ ਰੇਖ ਹੇਠਾਂ ਗੁੱਗਾ ਜਾਹਰ ਪੀਰ ਜੀ ਦਾ ਇਹ ਸਾਲਾਨਾ ਮੇਲਾ ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦੀ ਰਹਿਮਤ ਨਾਲ ਬਹੁਤ ਅੱਛੇ ਤਰੀਕੇ ਨਾਲ ਕਰਵਾਇਆ ਜਾਂਦਾ ਹੈ ਤੇ ਵੱਖ-ਵੱਖ ਜਗ੍ਹਾ ਤੋਂ ਸੰਗਤਾਂ ਆਉਂਦੀਆਂ ਨੇ, ਬਾਬਾ ਜੀ ਦਾ ਦਰਸ਼ਨ ਪਾਉਂਦੀਆਂ ਨੇ। ਤੇ ਇੱਕ ਵਾਰੀ ਫੇਰ ਟਰਸਟ ਪ੍ਰਬੰਧਕ ਕਮੇਟੀ ਮੰਦਿਰ ਗੁੱਗਾ ਸਾਈਂ ਨਕੋਦਰ, ਉਹਦੇ ਸਾਰੀ ਕਮੇਟੀ ਵੱਲੋਂ, ਸਾਰੇ ਟੀਮ ਮੈਂਬਰਾਂ ਵੱਲੋਂ, ਮੰਦਿਰ ਦੇ ਪੁਜਾਰੀ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਤੇ ਗੁੱਗਾ ਨੌਮੀ ਦੀਆਂ, ਗੁੱਗਾ ਜਾਹਰ ਪੀਰ ਦੇ ਇਸ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ।
ਜੈਕਾਰਾ ਗੁਰੂ ਗੋਰਖਨਾਥ ਗੁੱਗਾ ਜਾਹਰ ਪੀਰ ਜੀ ਦਾ। ਟਰਸਟ ਪ੍ਰਬੰਧਕ ਕਮੇਟੀ ਮੰਦਿਰ ਗੁੱਗਾ ਥਾਈ ਵੱਲੋਂ ਸਮੂਹ ਸਾਰੀ ਸੰਗਤ ਨੂੰ, ਜਿੰਨੀ ਵੀ ਇੱਥੇ ਆਈ ਹੋਈ ਆ, ਸਾਰਿਆਂ ਦਾ ਅਸੀਂ ਹਾਰਦਿਕ ਅਭਿਨੰਦਨ ਕਰਦੇ ਆ ਤੇ ਮੇਲੇ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ। ਅਸੀਂ ਏਕਤਾ ਲਹਿਰ ਵਾਲਿਆਂ ਦਾ ਵੀ ਬਹੁਤ ਬਹੁਤ, ਢੀਂਗਰਾ ਸਾਹਿਬ, ਤੁਹਾਡਾ ਧੰਨਵਾਦ ਕਰਦੇ ਆ ਕਿ ਜਿਹੜੇ ਸਾਡੇ ਦੂਰ ਵਿਦੇਸ਼ਾਂ ਵਿੱਚ ਬੈਠੇ ਆ, ਤੁਸੀਂ ਸਾਰਿਆਂ ਦਾ ਦਰਸ਼ਨ ਕਰਾਉਂਦੇ ਪਏ ਗੁੱਗਾ ਜਾਹਰ ਪੀਰ ਦਾ। ਜੈਕਾਰਾ ਗੁੱਗਾ ਜਾਹਰ ਪੀਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜਗ੍ਹਾ ਤੋਂ ਆਏ ਜੀ ਬਾਬਾ ਜੀ? ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਜਲੰਧਰ।
ਜਲੰਧਰ ਤੋਂ ਆਏ ਹੋ। ਮੇਲੇ ਤੇ ਹਰ ਸਾਲ ਆਉਂਦੇ ਹੋ, ਪਹਿਲੀ ਵਾਰ ਆਏ ਹੋ?
ਨਹੀਂ, ਪਹਿਲੀ ਵਾਰੀ ਆਈ।
ਪਹਿਲੀ ਵਾਰ ਆਏ।
ਉਹ ਮੇਰੇ ਗੁਰੂ ਜੀ ਹਰ ਸਾਲ।
ਕਿੱਦਾਂ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ। ਕਿੱਥੋਂ ਆਏ ਜੀ ਤੁਸੀਂ?
ਮੈਂ ਇੱਥੋਂ ਹੀ ਆ ਜੀ, ਨਕੋਦਰ।
ਨਕੋਦਰ ਤੋਂ।
ਹਾਂਜੀ।
ਜੀ, ਜੀ। ਆਓ ਜੀ, ਆਓ।
ਹਾਂਜੀ, ਜੈ ਮਸਤਾ ਦੀ, ਜੈ ਦਾਤਿਆਂ ਦੀ। ਮੈਂ ਜਲੰਧਰ ਸ਼ਹਿਰ ਤੋਂ ਟਰੀਜ਼ਾ ਮਹੰਤ, ਕਾ ਮੰਡੀ ਤੋਂ।
ਔਰ ਇਹ ਗੁੱਗਾ ਯਾਰ ਪੀਰ ਦੇ ਮੇਲੇ ਤੇ ਮੈਂ ਹਰ ਸਾਲ ਦੀ ਤਰ੍ਹਾਂ ਇੱਦਾਂ ਹੀ ਆਉਂਦੀ ਹਾਂ, ਇੱਦਾਂ ਹੀ ਆਉਂਦੀ ਰਵਾਂਗੀ ਔਰ ਬਹੁਤ ਜ਼ਿਆਦਾ ਇਹਨਾਂ ਦੀ ਕਿਰਪਾ ਵਾ, ਇੱਦਾਂ ਹੀ ਕਿਰਪਾ ਬਣਾਈ ਰੱਖੇ ਸਾਰੀ ਸੰਗਤ ਉੱਤੇ। ਜੈ ਮਸਤਰ ਦੀ, ਜੈ ਦਾਤਿਆਂ ਦੀ।
ਤਸਵੀਰਾਂ ਤੁਹਾਨੂੰ ਨਕੋਦਰ ਦੇ ਗੁੱਗਾ ਜਾਹਰਵੀਰ ਮੇਲੇ ਤੋਂ ਦਿਖਾ ਰਹੇ ਸੀ, ਜਿੱਥੇ ਜਨਮ ਅਸ਼ਟਮੀ ਤੇ ਗੁੱਗਾ ਜਾਹਰਵੀਰ ਦਾ ਮੇਲਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਵਾ। ਦਰਸ਼ਨ ਕਰਵਾਏ ਤੁਹਾਨੂੰ ਗੁੱਗਾ ਜਾਹਰਪੀਰ ਮੇਲੇ ਦੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.